ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਮਹਿਤੇ ਦੇ ਵਿੱਚ, ਜਿਹੜਾ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ ਹੈਗਾ। ਆਪਾਂ ਤੁਹਾਨੂੰ ਸਾਰਾ ਪਿੰਡ ਦਾ ਬਲੌਗ ਦਿਖਾਵਾਂਗੇ। ਚੱਲਦੇ ਹੁਣ ਆਪਾਂ ਅੱਗੇ, ਆ ਜਾ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਬੱਸ ਸਟੈਂਡ ਦੇ ਕੋਲੇ। ਸਾਹਮਣੇ ਇੱਧਰ ਬੋਰਡ ਲੱਗਿਆ ਹੋਇਆ, ਉੱਧਰ ਛੱਪੜ ਬਣਿਆ ਹੋਇਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ। ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਪਿੰਡ ਦਾ ਗੁਰਦੁਆਰਾ। ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਪਿੰਡ ਮਹਿਤਾ ਦੇ ਗੁਰਦੁਆਰਾ ਦੇ ਬਾਹਰ। ਸਾਹਮਣੇ ਤੁਸੀਂ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ ਨਿਸ਼ਾਨ ਸਾਹਿਬ। ਤੇ ਇੱਧਰ ਅੰਕਲ ਹੋਰੀ ਇੱਕ ਨਾ ਪੁਰਾਣੀ ਵਿਰਾਸਤ ਸਾਂਭੀ ਬੈਠੇ ਆ। ਲਗਭਗ ਇਹਨਾਂ ਕੋਲ ਏ ਟੂ ਜ਼ੈਡ ਸਮਾਨ ਪੁਰਾਣਾ ਜਿਹੜਾ ਆਪਣੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਹੈ, ਉਹ ਰੱਖੀ ਬੈਠੇ ਆ। ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ।
ਕੁਛ ਵੀ ਦਿਖਾਵਾਂ ਕਿ ਵੀ ਇਸ ਤਰ੍ਹਾਂ ਕਰਕੇ ਟਾਈਮ
ਆਪਾਂ ਅੰਕਲ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ।
ਹੋ ਗਈ ਰੈਡੀ।
ਇਹ ਆ ਜੀ ਅੰਕਲ ਜਗਦੇਵ ਹੋਰੇ। ਇਹ ਸਾਰਾ ਪੰਜਾਬੀ ਵਿਰਸੇ ਨਾਲ ਸੰਬੰਧਿਤ ਆ ਜਿਹੜਾ ਸਮਾਨ ਰੱਖੀ ਬੈਠੇ ਆ। ਬਾਕੀ ਆਪਾਂ ਨੂੰ ਆਹ ਚਲਾ ਕੇ ਵੀ ਦਿਖਾਉਣਗੇ। ਤਾਂ ਅੰਕਲ ਨਾਲ ਕਰਦੇ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਜੀ ਇਹਦੇ ਬਾਰੇ ਜਾਂ ਕਿਆ ਪੁਰਾਣੇ।
ਇਹ ਸਾਡੇ ਕੋਲੇ ਜੀ ਤਕਰੀਬਨ ਨਾ, ਮੈਂ ਤੁਹਾਨੂੰ ਸਭ ਪਹਿਲਾਂ ਮੈਂ ਫੋਨ ਨੰਬਰ ਹੀ ਬੋਲਦਾ ਆਪਣਾ।
ਠੀਕ ਹੈ ਜੀ।
ਜਗਦੇਵ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਮੇਰਾ ਬਠਿੰਡਾ, ਤੇ ਬਠਿੰਡੇ ਤੋਂ ਚੌਦਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਠੀਕ ਹੈ ਜੀ।
ਇਹ ਫੋਨ ਨੰਬਰ ਹੈ ਦੋਸਤੋ ਸੱਤਰ ਅੱਠ ਸੌ ਪਝੱਤਰ ਅਠੱਤਰ ਜ਼ੀਰੋ ਛਿਆਲੀ। ਠੀਕ ਹੈ। ਇਹ ਕੰਮ ਚੱਲਦਾ ਜੀ ਲਾਹੌਰ ਤੋਂ ਤਕਰੀਬਨ। ਜਦੋਂ ਉੱਨੀ ਸੌ ਸੰਤਾਲੀ ਦੀ ਆਪਣੀ ਵੰਡ ਹੋਈ ਆ, ਉੱਨੀ ਸੌ ਸੰਤਾਲੀ ਦਾ ਰੌਲਾ ਪਿਆ, ਇਹ ਮੇਰੇ ਕੋਲੇ ਇੰਨੇ ਹਜ਼ਾਰਾਂ ਦੇ ਹਿਸਾਬ ਨਾਲ ਰਿਕਾਰਡ ਪਏ ਆ ਵੀ ਮੈਂ ਗਿਣਤੀ ਨਹੀਂ ਕਰ ਸਕਦਾ ਜੀ ਇਹਨਾਂ ਦੀ।
ਠੀਕ ਹੈ ਜੀ।
ਵੀ ਰਿਕਾਰਡ ਪੁਰਾਣੀਆਂ ਫਿਲਮਾਂ, ਜਿਵੇਂ ਆਪਣੀਆਂ ਪੰਜਾਬੀ ਰਿਕਾਰਡ ਨਗੋਈਆਂ ਤੇ ਦਤਾਰਿਆਂ ਤੇ ਜਾਂ ਆਪਣੇ ਤੂੰਬੀ ਤੇ ਜਾਂ ਉਸ ਤੋਂ ਬਾਅਦ ਜੇ ਪੰਜਾਬੀ ਕਲਾਕਾਰ ਹੋਏ ਆ, ਇਹ ਸੰਨ ਸੰਤਾਲੀ ਤੋਂ ਪਹਿਲਾਂ ਦਾ ਹਰੇਕ ਤਰ੍ਹਾਂ ਦਾ ਸੰਗੀਤ ਮੇਰੇ ਕੋਲੇ ਇੰਨਾ ਪਿਆ ਜੀ ਵੀ ਜਿਵੇਂ ਸ਼ਿਵ ਕੁਮਾਰ ਬਟਾਲਵੀ ਦੀ ਆਵਾਜ਼, ਸੰਤ ਰਾਮ ਉਦਾਸੀ ਦੀ ਆਵਾਜ਼ ਤੇ ਹਰੇਕ ਤਰ੍ਹਾਂ ਦਾ ਪੰਜਾਬੀ ਕਲਚਰ ਮੇਰੇ ਕੋਲ ਪਿਆ ਜੀ।
ਮਤਲਬ ਸਾ ਸਾਰਾ ਸਾਂਭ ਕੇ ਰੱਖੀ ਬੈਠੇ ਹੋ ਪੁਰਾਣਾ ਹਜੇ ਵੀ।
ਮੈਂ ਕਹਿੰਦਾ ਜਿਵੇਂ ਪੁਰਾਣੇ ਰਿਕਾਰਡ, ਮਸ਼ੀਨਾਂ, ਸਿੱਕੇ, ਨੋਟ, ਰੇਡੀਓ, ਤਵਿਆਂ ਵਾਲੀਆਂ ਮਸ਼ੀਨਾਂ, ਗੱਡੇ, ਪਿੱਤਲ ਦੇ ਬਰਤਨ, ਗ੍ਰੰਥ, ਕਿਤਾਬਾਂ, ਕੱਤਣੀਆਂ, ਬੋਟੇ, ਬੇਲਣੀਆਂ, ਮੱਖੀ ਤੋਪਣ ਦੀਆਂ ਫੋਟੋਆਂ, ਮੂਹੜੇ, ਗੱਤੇ ਦੇ ਘੜੇ, ਚਮੜੇ ਦੇ ਕੁੱਪੇ, ਦੋਹਣੇ, ਟੋਕਰੀਆਂ, ਬਾਗ, ਫੁਲਕਾਰੀਆਂ ਜੀ।
ਹਾਂਜੀ ਹਾਂਜੀ। ਠੀਕ ਹੈ।
ਪੁਰਾਣੇ ਰੇਡੀਓ, ਪੁਰਾਣੇ ਮੈਕ, ਇੰਦਰਾ ਵਾਲੇ, ਨਹਿਰੂ ਵਾਲੇ, ਸੁਭਾਸ਼ ਚੰਦਰ ਬੋਸ ਵਾਲੇ, ਮਹਾਤਮਾ ਗਾਂਧੀ ਨੇ ਜਿਨ੍ਹਾਂ ਤੇ ਮੈਕਾਂ ਦੇ ਭਾਸ਼ਣ ਦਿੱਤਾ ਜੀ। ਕਿਉਂਕਿ ਮੇਰਾ ਐਕਸੀਡੈਂਟ ਹੋਣ ਕਰਕੇ ਤਿੰਨ ਮਹੀਨੇ ਹੋ ਗਏ ਜੀ ਮੈਂ ਬੈਠੇ ਨੂੰ, ਤੇ ਉਸ ਕਰਕੇ ਮੈਥੋਂ ਬਾਹਲਾ ਉੱਠਿਆ ਉੱਠਿਆ ਨਹੀਂ ਜਾਂਦਾ ਹਜੇ।
ਠੀਕ ਹੈ ਜੀ।
ਤੇ ਸਮਾਨ ਮੇਰੇ ਜਿੰਨੇ ਵੀ ਇਹ ਆਪਣੀ ਜਦੋਂ ਉੱਨੀ ਸੌ ਸੰਤਾਲੀ ਦਾ ਰੌਲਾ ਪਿਆ ਨਾ, ਇਹ ਜਿਹੜੀ ਐਚ ਐਮ ਵੀ ਕੰਪਨੀ ਹੁੰਦੀ ਸੀ, ਇਹ ਲਾਹੌਰ 'ਚ ਹੁੰਦੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਲਾਹੌਰ ਤੋਂ ਸੰਨ ਸੰਤਾਲੀ ਦਾ ਰੌਲਾ ਪੈ ਗਿਆ, ਉਸ ਤੋਂ ਬਾਅਦ ਕਲਕੱਤੇ ਆ ਗਈ ਇਹ।
ਅੱਛਾ ਜੀ। ਠੀਕ ਹੈ ਜੀ।
ਇਹ ਕਲਕੱਤੇ ਜਦੋਂ ਆ ਗਈ ਜੀ ਤੇ ਉਦੋਂ ਫਿਰ ਇਹ ਰਿਕਾਰਡ ਕਲਕੱਤੇ ਵੀ ਬਣੇ ਆ ਜੀ। ਜਿਹੜੇ ਲਾਹੌਰ ਦੀ ਕੰਪਨੀ ਦੇ ਰਿਕਾਰਡ ਉਹ ਵੀ ਬੜੇ ਪਏ ਆ ਜੀ ਮੇਰੇ ਕੋਲੇ।
ਠੀਕ ਹੈ ਜੀ।
ਜਿਹੜੀ ਐਚ ਐਮ ਬੀ ਕੰਪਨੀ ਹੈ ਨਾ, ਜਾਂ ਮਦਰ ਇੰਡੀਆ ਜਾਂ ਜੰਗ ਇੰਡੀਆ ਜਾਂ ਹਿੰਦੁਸਤਾਨ ਕੰਪਨੀਆਂ, ਇਹ ਕੰਪਨੀਆਂ ਬਹੁਤ ਵਧੀਆ ਜੀ। ਇਹਨਾਂ ਦੀ ਰਿਕਾਰਡਿੰਗ ਬੜੀ ਸਾਫ਼ ਹੁੰਦੀ ਸੀ ਉਸ ਸਮੇਂ ਦੀ ਜੀ। ਮੇਰੇ ਕੋਲ ਰਿਕਾਰਡਿੰਗ ਅੱਜ ਵੀ ਰਿਕਾਰਡ ਹਜ਼ਾਰਾਂ ਦੇ ਹਿਸਾਬ ਨਾਲ ਪਏ ਆ, ਕਿਉਂਕਿ ਉਹਨਾਂ ਦੀ ਜਗ੍ਹਾ ਬਹੁਤ ਚਾਹੀਦੀ ਆ।
ਠੀਕ ਹੈ ਜੀ।
ਜਦੋਂ ਜਗ੍ਹਾ ਚਾਹੀਦੀ ਹੈ, ਕਿਉਂਕਿ ਇਕੱਲੇ ਬੰਦੇ ਨੂੰ ਸੰਭਾਈ ਵਾਸਤੇ ਵੀ ਇਕੱਲੇ ਤੋਂ ਨਹੀਂ ਕੰਮ ਸਮਝਦਾ ਇਹ, ਇਹਨੂੰ ਜਗ੍ਹਾ ਸਪੈਸ਼ਲ ਚਾਹੀਦੀ ਹੈ। ਜਦੋਂ ਅਸੀਂ ਵਿਰਾਸਤ ਮੇਲਿਆਂ 'ਚ ਲੈ ਕੇ ਜਾਂਦੇ ਆ ਨਾ, ਉਦੋਂ ਫਿਰ ਝਾੜ ਸਮਾਰ ਕੇ ਅਸੀਂ ਲੈ ਜਾਂਦੇ ਸਮਾਨ।
ਠੀਕ ਹੈ ਜੀ।
ਹਾਂਜੀ, ਤੇ ਮੇਰੇ ਕੋਲ ਜਿਵੇਂ ਨੋਟ ਪਏ ਆ, ਤੁਹਾਨੂੰ ਦਿਖਾਵਾਂਗੇ ਸਾਰਾ, ਕੋ ਸਾਰਾ ਕਲਚਰ ਅੱਜ ਨਹੀਂ ਦਿਖਾਇਆ ਜਾਂਦਾ, ਮੈਥੋਂ ਉੱਠਿਆ ਨਹੀਂ ਜਾਂਦਾ ਐਕਸੀਡੈਂਟ ਹੋਣ ਕਰਕੇ।
ਹਾਂ, ਫੇਰ ਆ ਜਾਂਗੇ ਜੀ, ਕੋਈ ਨਹੀਂ, ਫੇਰ ਫੇਰ ਕਰ ਲਾਂਗੇ ਗੱਲ।
ਹਾਂਜੀ ਹਾਂਜੀ। ਤੇ ਇਹਦੇ ਵਿੱਚ ਨਾ ਜਿਵੇਂ ਅੱਜ ਮੰਜੇ ਜੋੜ ਕੇ ਅਸੀਂ ਲਾਊਡ ਸਪੀਕਰ ਵੀ ਲਾਉਣੇ, ਉਵੇਂ ਮਸ਼ੀਨਾਂ ਚੱਲਦੀਆਂ ਤਵਿਆਂ ਵਾਲੀਆਂ, ਉਵੇਂ ਅਸੀਂ ਪੁਰਾਣਾ ਸੰਗੀਤ ਲਾਉਣੇ ਆ।
ਠੀਕ ਹੈ ਜੀ।
ਉੱਨੀ ਸੌ ਸੰਤਾਲੀ ਵੇਲੇ ਦਾ ਸੰਗੀਤ, ਜਿਵੇਂ ਢੱਡ ਸਰੰਗੀ ਕਲੀਆਂ, ਪੁਰਾਣੇ ਪੰਜਾਬੀ ਗੀਤ, ਜਾਗੋ, ਸਿੱਠਣੀਆਂ, ਸੁਹਾਗ ਦੀਆਂ ਘੋੜੀਆਂ, ਵਿਆਹਾਂ ਦੇ ਗੀਤ, ਲੇਡੀ ਸੰਗੀਤ। ਮੈਂ ਸਾਰੇ ਪੰਜਾਬ ਦੇ ਵਿੱਚ ਹੀ ਲਾਊਡ ਸਪੀਕਰ ਜਾਣਾ ਲਾਉਣ ਜਾਂਦਾ ਜੀ। ਆ ਦੀਪ ਸਿੰਘ ਵਾਲੇ ਕੋਲੇ, ਮਰਾਣਾ ਮਰਾਣਾ ਕੋਲੇ ਪਿੰਡ ਐਲ, ਛੋਟੀ ਲੀਲੋ ਪਿੰਡ, ਇੱਧਰ ਨਾਭੇ ਕੋਲੇ ਹੈ ਜੀ ਪਿੰਡ, ਜਿਵੇਂ ਪਿੰਡ ਮੈਂ ਭੁੱਲ ਗਿਆ ਹੁਣ।
ਠੀਕ ਹੈ ਜੀ। ਆਹ ਆਪਣੇ ਆਹ ਚਲਾ ਕੇ ਦਿਖਾ ਦਿਓ ਕਿਵੇਂ ਚੱਲਦਾ ਕਿਵੇਂ ਜੀ।
ਹਾਂਜੀ, ਤੇ ਮੇਰੇ ਕੋਲ ਹਰੇਕ ਤਰ੍ਹਾਂ ਦਾ ਸੰਗੀਤ ਪਿਆ ਜੀ ਮੇਰੇ ਕੋਲੇ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਸੰਗੀਤ ਬਹੁਤ ਜ਼ਿਆਦਾ ਪਿਆ ਜੀ।
ਠੀਕ ਹੈ ਜੀ।
ਅਮਲੋਹ ਮੰਡੀ ਕੋਲੇ ਪਿੰਡ ਰੁੜਕੀ ਹੈ ਜੀ, ਉੱਥੇ ਮੈਂ ਸਾਈਆਂ ਲਾਈਆਂ ਕਈ ਇਹ।
ਠੀਕ ਹੈ ਜੀ। ਇਹ ਚਲਾ ਕੇ ਦਿਖਾਓ ਜੀ ਮਾੜਾ ਜਿਹਾ ਕਿਵੇਂ ਚੱਲਦਾ ਜੀ ਇਹ।
ਲਓ ਜੀ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸੰਗੀਤ ਹੈ। ਇਹ ਜਿਹੜਾ ਮੈਂ ਰਿਕਾਰਡ ਲਾਉਣ ਲੱਗਾ ਜੀ, ਇਹ ਸਾਈਂ ਦੀਵਾਨਾ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਜਦੋਂ ਬਾਬੂ ਸਿੰਘ ਮਾਨ ਮਰਾੜਾ ਵਾਲਿਆਂ ਨੇ ਇਹ ਉਹ ਮੰਗ, ਮਤਲਬ ਜੀ ਗਲੀਆਂ 'ਚ ਸਾਈਂ ਦੀਵਾਨਾ ਇੱਕ ਭਿਖਾਰੀ ਕਹਿੰਦੇ ਜੀ, ਉਹਨਾਂ ਨੇ ਦੱਸਿਆ ਵੀ ਹੈ ਜੀ, ਮੈਂ ਜੱਟੀ ਦੇਸ਼ ਪੰਜਾਬ ਦੀ, ਉਹ ਵੀ ਰਿਕਾਰਡ ਪਈ ਹੈ ਮੇਰੇ ਕੋਲੇ। ਇਹ ਜਦੋਂ ਉਹਨੇ ਆਵਾਜ਼ ਦੇਖੀ ਨਾ ਵੀ ਬਹੁਤ ਸਾਫ਼ ਆਵਾਜ਼ ਸੀ ਉਸ ਦੀ ਸਾਈਂ ਦੀਵਾਨੇ ਦੀ, ਉਹ ਮੰਗਦਾ ਫਿਰਦਾ ਸੀ ਗਲੀਆਂ ਦੇ ਵਿੱਚ। ਉਹਨਾਂ ਨੇ ਜਦੋਂ ਚੰਨ ਬਾਬੂ ਸਿੰਘ ਮਾਨ ਮਰਾੜਾ ਵਾਲਿਆਂ ਨੇ ਦੇਖਿਆ, ਦੇਵ ਥਰੀਕੇ ਵਾਲਿਆਂ ਨੇ ਦੇਖਿਆ ਤੇ ਆਪਣੇ ਚੰਨ ਗ੍ਰਹਿ ਵਾਲੇ ਨੇ, ਗੁਰਦੇਵ ਸਿੰਘ ਮਾਨ ਵਰਗਿਆਂ ਨੇ ਇਹਨਾਂ ਦੀ ਆਵਾਜ਼ ਵਧੀਆ ਪਸੰਦ ਕੀਤੀ ਜੀ ਉਸ ਬੰਦੇ ਦੀ। ਇਹਦਾ ਬਿਲਾਵਾ ਵੀ ਸਾਡੇ ਕੋਲੇ ਪਿਆ ਜੀ, ਰਿਕਾਰਡਿੰਗ ਕਰਿਆ।
ਠੀਕ ਹੈ ਜੀ। ਠੀਕ ਹੈ ਜੀ।
ਹਰ ਹਰੇਕ ਤਰ੍ਹਾਂ ਦਾ ਰਿਕਾਰਡ ਮੇਰੇ ਕੋਲ ਪਿਆ ਹੈ ਇਹਨਾਂ ਦਾ। ਇਹ ਅੱਜ ਮੈਂ ਤੁਹਾਨੂੰ ਜਿਹੜੀ ਸੱਸੀ ਦੀ ਕਲੀ ਲਾ ਰਿਹਾ, ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਆ।
ਸੱਸੀ ਦੀ ਕਲੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਜੀ।
ਹਾਂਜੀ ਹਾਂਜੀ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਹ ਗਲੀਆਂ ਵਿੱਚ, ਮਤਲਬ ਤੁਸੀਂ ਮੰਗਤਾ ਕਹਿ ਰਹੇ ਹੋ, ਇਹ ਸੰਨ ਸੰਤਾਲੀ ਵੇਲੇ ਜਿਹੜਾ ਗਵੱਈਆ ਸੀ ਸਾਈਂ ਦੀਵਾਨਾ, ਇਹ ਪਾਕਿਸਤਾਨ ਚਲਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਜੋ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਹੈ ਜੀ, ਇਹ ਪਾਕਿਸਤਾਨ ਚਲਾ ਗਿਆ ਜੀ। ਤੇ ਆਹ ਦੇਖੋ, ਹੁਣ ਮੈਂ ਇਹ ਉਹ ਰਿਕਾਰਡ ਲਾ ਰਿਹਾ। ਦੋਸਤੋ, ਜਿਹੜਾ ਕੁਲਦੀਪ ਮਾਣਕ ਜੀ ਨੇ ਗੀਤ ਗਾਏ ਨੇ ਜਾਂ ਮੁਹੰਮਦ ਸਦੀਕ ਜੀ ਨੇ ਗਾਏ ਆ ਜਾਂ ਹੋਰ ਸਾਡੇ ਸ- ਯਮਲਾ ਜੀ ਨੇ ਜਾਂ ਹੋਰ ਨਰਿੰਦਰ ਬੀਬਾ ਜੀ ਨੇ, ਇਹਨਾਂ ਨੇ ਬਹੁਤ ਸੋਹਣਾ, ਕੁਲਦੀਪ ਮਾਣਕ ਜੀ ਨੇ ਬੜਾ ਸੋਹਣਾ ਸਾਡਾ ਸੱਭਿਆਚਾਰ ਗਾਇਆ। ਕਿਉਂਕਿ ਜਿਹੜਾ ਇਹਨਾਂ ਨੇ ਸੰਗੀਤ ਸੁਣਾਇਆ ਨਾ ਜਾਂ ਗਾਇਆ, ਉਹ ਅੱਜ ਤੱਕ ਜੀ ਬਹੁਤ ਸੋਹਣੀ ਚੀਜ਼ ਗਾਈ ਆ, ਬੜੀ ਸੋਹਣੀ। ਤੇ ਕਿਉਂਕਿ ਅਸੀਂ ਮੇਲਿਆਂ ਮੂਲਿਆਂ 'ਚ ਮੇਰੇ ਕੋਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਾਣਕ ਸਾਹਿਬ ਦਾ ਸੰਗੀਤ ਪਿਆ ਬਹੁਤ। ਮੈਂ ਕੈਸਟਾਂ ਹਜ਼ਾਰਾਂ ਦੇ ਹਿਸਾਬ ਨਾਲ ਕੈਸਟਾਂ ਪਈਆਂ ਸੀ ਮੇਰੇ ਕੋਲੇ ਜੀ, ਉਹ ਵੀ ਮੈਂ ਵੇਚਤੀਆਂ, ਕੁਛ ਮੈਥੋਂ ਲੈ ਗਏ, ਹਜੇ ਹੋਰ ਵੀ ਕੈਸਟਾਂ ਬਹੁਤ ਪਈਆਂ ਨੇ। ਮਾਣਕ ਸਾਹਿਬ ਦਾ ਸੰਗੀਤ ਤਕਰੀਬਨ ਜੀ ਮੇਰੇ ਕੋਲੇ ਹਰੇਕ ਤਰ੍ਹਾਂ ਦਾ ਸੰਗੀਤ ਪਿਆ ਜੀ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਜਿਹੜਾ ਸੰਗੀਤ ਆ, ਅੱਜ ਵੀ ਮੇਰੇ ਕੋਲੇ ਚੱਲਦਾ ਜੀ, ਕਿਉਂਕਿ ਇਹਦੀ ਸਮਾਈ, ਇਹਨੂੰ ਲਾਇਬ੍ਰੇਰੀ ਬਹੁਤ ਵੱਡੀ ਚਾਹੀਦੀ, ਇਹਨਾਂ ਨੂੰ ਪੈਸਾ ਬਹੁਤ ਚਾਹੀਦਾ ਇਹਨਾਂ ਚੀਜ਼ਾਂ ਵਾਸਤੇ, ਉਹਨਾਂ ਆਪਣੇ ਕੋਲ ਪ੍ਰਬੰਧ ਹੈ ਨਹੀਂ। ਐਕਸੀਡੈਂਟ ਹੋਣ ਕਰਕੇ ਮੈਂ ਤਾਂ ਉੱਠਿਆ ਵੀ ਜਾਂਦਾ ਮੈਥੋਂ ਜੀ, ਤੇ ਇਸ ਕਰਕੇ ਮੈਂ ਤੁਹਾਨੂੰ ਰਿਕਾਰਡ, ਮੇਰੇ ਕੋਲ ਹਰੇਕ ਤਰ੍ਹਾਂ ਦੇ ਰਿਕਾਰਡ ਪਏ ਨੇ। ਘੱਗਰੇ ਬੜੇ ਬਣਾਉਣਾ ਜੀ, ਫਿਲਮਾਂ ਫਿਲਮਾਂ 'ਚ ਜਾਂਦੇ ਜੀ ਮੈਥੋਂ ਬਣ ਕੇ, ਹੋਰ ਆਪਣੇ ਵਿਆਹਾਂ ਦੇ ਵਿੱਚ ਇਹ ਕਲੀਆਂ ਵਾਲੇ ਕਮੀਜ਼ ਬਹੁਤ ਬਣਾਉਣਾ ਜੀ। ਮੈਂ ਕੱਲੇ ਤੋਂ ਮੈਂ ਹਰੇਕ ਤਰ੍ਹਾਂ ਦਾ ਸੰਗੀਤ ਜਾਂ ਕਲੀਆਂ ਵਾਲੇ ਘੱਗਰੇ ਮੈਂ ਬਣਾਉਣਾ ਜੀ। ਆਹ ਦੇਖੋ ਜੀ, ਇਹ ਮਾਣਕ ਸਾਹਿਬ ਦਾ ਰਿਕਾਰਡ ਹੈ ਜੀ। ਦੋਸਤੋ, ਇਹੋ ਜਿਹੇ ਬੰਦੇ ਵੀ ਹੁੰਦੇ ਆ ਜਿਹੜੇ ਆਪਣੇ ਪੰਜਾਬ ਦੇ ਵਿੱਚ ਆ ਜਾਂ ਪੰਜਾਬ ਦਾ ਸਤਿ ਸੱਭਿਆਚਾਰ ਦਾ ਸਤਿਕਾਰ ਕਰਨ ਵਾਲੇ ਬੰਦੇ ਆ। ਮਾਸਟਰ ਨਰਿੰਦਰ ਸਿੰਘ, ਨੇੜੇ ਨਾਭਾ, ਅਮਲੋਹ ਮੰਡੀ ਤੇ ਪਿੰਡ ਉੱਚੀ ਰੁੜਕੀ ਉਹਦਾ, ਤਕਰੀਬਨ ਇੰਨਾ ਸਤਿਕਾਰ ਕਰਦੇ ਆ, ਜਦੋਂ ਵੀ ਜਾਂਦੇ ਉਹ ਸੰਗੀਤ ਵੀ ਬਹੁਤ ਸਾਂਭਣ ਦੇ ਸ਼ੌਕ ਰੱਖਦੇ ਆ, ਸਾਡੇ ਕੋਲ ਵੀ ਆਉਂਦੇ ਜਾਂਦੇ ਨੇ।
ਇਹਦੇ ਬਾਰੇ ਦੱਸਿਓ ਅੰਕਲ ਜੀ, ਆਹ ਕੀ ਚੀਜ਼ ਹੈ?
ਇਹ ਜੀ ਸੁਨਿਆਰ ਅੱਗੇ ਟੂਮਾ ਰੱਖਦੇ ਸੀ ਇਹਨਾਂ ਵਿੱਚ, ਸਿਉਣਾ ਇਹਦੇ ਵਿੱਚ ਰੱਖਦੇ ਹੁੰਦੇ ਸੀਗੇ, ਜਿਵੇਂ ਅਲਮਾਰੀ ਨਹੀਂ ਹੁੰਦੀ ਸੀ ਤਾਂ ਇਹਦੇ ਵਿੱਚ ਰੱਖ ਲੈਂਦੇ ਜੀ, ਤੇ ਸ਼ਾਮ ਨੂੰ ਕੁੰਡਾ ਫੜ ਕੇ ਜਾਂ ਘਰੇ ਵੀ ਲੈ ਜਾਂਦੇ ਸੀ ਉਵੇਂ ਜੇ ਆਪਦੇ ਵਿੱਚ।
ਅੱਛਾ ਜੀ।
ਇਹ ਦੋਹਣੇ ਪਏ ਆ ਜੀ, ਇਹ ਗਾਗਰਾਂ ਪਈਆਂ ਜੀ ਪੁਰਾਣੀਆਂ, ਇੱਧਰ ਪਿੱਤਲ ਦੀਆਂ ਬੋਤਲਾਂ ਵੀ ਪਈਆਂ ਜੀ। ਇਹ ਸ਼ ਮਤਲਬ ਪੁਰਾਣੇ ਸਮੇਂ 'ਚ ਸ਼ਰਾਬ ਵਾਲੀਆਂ ਬੋਤਲਾਂ ਵੀ ਹੁੰਦੀਆਂ ਸੀਗੀਆਂ ਜੀ। ਇਹ ਪਿੱਤਲ ਦੀ ਬੋਤਲ ਹੈ, ਇਹ ਪੁਰਾਣੇ ਸਮੇਂ ਦੀ ਸਜਾਵਟ ਵਾਲੀ ਚੀਜ਼ ਆ। ਇਹ
ਇਹ ਕਿੰਨਾ ਕੁ ਸਮਾਂ ਪੁਰਾਣਾ ਜੀ ਇਹ? ਕਿੰਨੇ ਕੁ ਟਾਈਮ,
ਇਹਨਾਂ ਦਾ ਕੋਈ ਪਤਾ ਨਹੀਂ, ਇਹ ਮੇਰੇ ਖਿਆਲ ਆਜ਼ਾਦ ਹਿੰਦ ਫੌਜ ਵੇਲੇ ਦੀਆਂ ਜੀ ਇਹ। ਉਦੋਂ ਆਜ਼ਾਦ ਹਿੰਦ ਫੌਜ ਵੇਲੇ ਇਹ ਚੀਜ਼ਾਂ ਪਿੱਤਲ ਦੀਆਂ ਆਉਂਦੀਆਂ ਹੁੰਦੀਆਂ ਸੀਗੀਆਂ।
ਮਤਲਬ ਅੰਗਰੇਜ਼ਾਂ ਵੇਲੇ ਦੀਆਂ ਜੀ?
ਹਾਂਜੀ ਹਾਂਜੀ, ਬੜਾ ਸਮਾਨ ਮੈਂ ਵੇਚਿਆ, ਆਈ ਜਾਂਦਾ ਜਾਈ ਜਾਂਦਾ ਜੀ। ਮੇਰੇ ਕੋਲੇ ਸਮਾਨ ਬਹੁਤ ਤਰ੍ਹਾਂ ਦਾ ਸਮਾਨ ਪਿਆ। ਇਹ ਨੋਟ ਪਏ ਆ ਜੀ, ਇਹ 'ਚ ਭਗਤ ਸਿੰਘ ਵੇਲੇ ਦੇ ਨੋਟ ਵੀ ਪਏ ਆ ਜੀ, ਅਮਰੀਕਾ ਦੇ ਡਾਲਰ ਪਏ ਆ ਜਾਂ ਹੋਰ ਨੋਟ, ਹਰੇਕ ਤਰ੍ਹਾਂ ਦਾ ਨੋਟ ਪਿਆ। ਰੇਲਵੇ ਟਿਕਟਾਂ, ਆਪਣੇ ਰੇਲ ਗੱਡੀ ਦੇ ਗੱਤੇ ਵਾਲੀਆਂ ਟਿਕਟਾਂ ਵੀ ਲੱਗੀਆਂ, ਦੇਖੋ ਜੀ ਸਾਹਮਣੇ।
ਹਾਂਜੀ।
ਮਤਲਬ ਹਰੇਕ ਤਰ੍ਹਾਂ ਦਾ ਮੇਰੇ ਕੋਲ ਨੋਟ, ਹਰੇਕ ਤਰ੍ਹਾਂ ਦਾ ਸਿੱਕਾ, ਹਰੇਕ ਤਰ੍ਹਾਂ ਦੇ ਭਾਂਡੇ ਜੀ, ਪੁਰਾਣੇ ਨੋਟ, ਸਿੱਕੇ, ਮਤਲਬ ਕੁੱਲ ਚੀਜ਼ ਪਈ ਹੈ ਜੀ, ਕਿਉਂਕਿ ਇਹਨੂੰ ਜਗ੍ਹਾ ਬਹੁਤ ਚਾਹੀਦੀ ਜੀ। ਤੇ ਇੱਧਰ ਦੇਖ ਲਓ ਜੀ ਨੋਟ ਹਰੇਕ ਤਰ੍ਹਾਂ ਦੇ। ਆਹ ਦੇਖੋ ਸਿੱਖ ਰਾਜ ਦੀਆਂ ਟਿਕਟਾਂ ਦੇਖੋ ਜੀ, ਇਹ ਸਿੱਖ ਰਾਜ ਦੀਆਂ ਟਿਕਟਾਂ ਜੀ ਆਪਣੇ। ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੱਥ ਲਿਖਤ ਜੀ, ਗੁਰੂ ਸਾਹਿਬ ਦੀਆਂ ਜੀ। ਉਹ ਦਸਵੇਂ ਪਾਤਸ਼ਾਹ, ਇਹ ਨਾ ਤਸਵੀਰ ਤਕਰੀਬਨ ਫੋਟੋ ਸਟੇਟਾਂ ਜੀ, ਇਹ ਗੁਰੂ ਸਾਹਿਬ ਦੀਆਂ ਹੱਥ ਲਿਖਤਾਂ।
ਗੁਰੂ ਅਰਜਨ ਦੇਵ ਜੀ ਨੇ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀਆਂ ਜੀ। ਉਹ ਦੇਖੋ ਰੇਲਵੇ ਟਿਕਟਾਂ ਵਿੱਚ ਲੱਗੀਆਂ, ਸਿੱਖ ਰਾਜ ਦੀਆਂ ਟਿਕਟਾਂ ਵੀ ਥੱਲੇ ਲੱਗੀਆਂ ਜੀ। ਇੱਕ ਰੁਪਏ ਦਾ ਅਸ਼ਟਾਮ ਉਹ ਵੀ ਲੱਗਿਆ ਜੀ ਵਿੱਚ। ਹਰੇਕ ਤਰ੍ਹਾਂ ਦਾ ਕਲਚਰ ਸਾਡੇ ਕੋਲ ਨੋਟ ਬੜੇ ਜੜ ਤੱਕ ਪਏ ਆ ਜੀ। ਹਰੇਕ ਤਰ੍ਹਾਂ ਦਾ ਹੈ ਜੀ।
ਇੱਧਰ ਆਪਣੇ ਆ ਨੋਟ ਆ ਗਏ ਜੀ, ਆ ਨੋਟ ਆ ਗਏ ਜੀ।
ਇਹ ਨੋਟ ਹੈ ਜੀ, ਹਰੇਕ ਤਰ੍ਹਾਂ ਦਾ ਨੋਟ ਤਕਰੀਬਨ ਪਿਆ ਜੀ ਮੇਰੇ ਕੋਲੇ। ਬੜੇ ਨੋਟ ਲੋਕ ਲੈ ਗਏ ਜੀ, ਬੜੇ ਸਿੱਕੇ ਲੈ ਗਏ ਜੀ ਲੋਕ ਬਾਹਰ ਦੇ ਵਿਦੇਸ਼ਾਂ 'ਚ ਮੈਥੋਂ ਲੈ ਜਾਂਦੇ ਨੇ। ਅੱਜ ਵੀ ਰਿਕਾਰਡ ਬੜੇ ਲੈ ਕੇ ਜਾਂਦੇ, ਭਾਂਡੇ ਭੁੰਡੇ ਮੈਂ ਕੁੱਲ ਚੀਜ਼ ਦੇ ਦਿੰਦਾ ਜੀ, ਜਿਹਨੂੰ ਕੋਈ ਲੋੜ ਵੀ ਪੈਂਦੀ ਆ ਤਾਂ ਲਿਜਾ ਸਕਦਾ ਜੀ।
ਠੀਕ ਹੈ ਜੀ। ਇੱਧਰ ਵੀ ਆਪਣੇ ਅੰਕਲ ਆ ਰੱਖੀ ਬੈਠੇ ਆ ਪੁਰਾਣੇ ਸਿੱਕੇ, ਇਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ।
ਟੱਕਣ ਚੱਕ ਟੱਕਣ ਚੱਕ।
ਇੱਧਰ ਆਹ ਦੇਖ ਲਓ ਜੀ, ਅੰਕਲ ਹੋਰੀ ਆ ਪੁਰਾਣੇ ਸਿੱਕੇ ਵੀ ਰੱਖੀ ਬੈਠੇ ਆ।
ਇਹ ਡਾਲਰ ਆ ਜੀ ਪੁਰਾਣੇ, ਕੋਈ ਅਠਾਰਾਂ ਸੌ ਦਾ, ਪੰਦਰਾਂ ਦਾ, ਕੋਈ ਇਹ ਤੋਂ ਵੀ ਜ਼ਿਆਦਾ ਪੁਰਾਣੇ ਆ।
ਠੀਕ ਹੈ ਜੀ।
ਪੜ੍ਹਾਈਆਂ ਨਹੀਂ ਪੜ੍ਹੀਆਂ ਜਾਂਦੀਆਂ, ਬਹੁਤ ਪੜ੍ਹਾਈਆਂ ਇਹੋ ਜਿਹੀਆਂ ਜਿਹੜੀਆਂ ਕਿ ਆਪਣੇ ਜੇ ਉਰਦੂ, ਅੰਗਰੇਜ਼ੀ, ਇੰਗਲਿਸ਼, ਬੰਗਾਲੀ, ਅਰਬੀ, ਰਾਜਸਥਾਨੀ, ਮਰਾਠੀ, ਭੋਜਪੁਰੀ, ਹਰੇਕ ਤਰ੍ਹਾਂ ਦਾ ਸਿੱਕਾ ਜੀ।
ਆਹ ਡਾਲਰ ਆ ਗਏ ਜੀ, ਹਨਾ ਇਹ?
ਇਹ ਡਾਲਰ ਆ ਜੀ ਪੁਰਾਣੇ, ਕੋਈ ਪੰਦਰਵੀਂ ਸਦੀ, ਕੋਈ ਚੌਦ੍ਹਵੀਂ ਸਦੀ ਦੇ ਸੀਗੇ ਜੀ।
ਹਾਂ ਦੋਸਤੋ, ਆਹ ਦੇਖ ਸਕਦੇ ਹੋ, ਆਹ ਡਾਲਰ ਹੈਗਾ ਜੀ ਅਠਾਰਾਂ ਸੌ ਬਹੱਤਰ ਦਾ।
ਕੋਈ ਇਹਦੇ ਮੇਰੇ ਕੋਲ ਆਉਂਦੇ ਜਾਂਦੇ ਹੀ ਰਹਿੰਦੇ ਆ ਜੀ।
ਇਹ ਅੰਕਲ ਚਾਂਦੀ ਦੇ ਕਿ ਕਾਸ ਦੇ ਜੀ ਇਹ?
ਇਹ ਨਹੀਂ ਪਤਾ ਜੀ, ਅਸੀਂ ਚੈੱਕ ਹੀ ਨਹੀਂ ਕਰਾਏ ਕਦੇ।
ਠੀਕ ਹੈ ਜੀ।
ਹਾਂਜੀ, ਉੱਨੀ ਸੌ ਚੁਰਾਸੀ ਦੇ ਸਿੱਕੇ ਪਏ ਆ ਜੀ, ਹਰੇਕ ਤਰ੍ਹਾਂ ਦਾ ਸਿੱਕਾ ਸਾਡੇ ਕੋਲ ਪਿਆ।
ਇਹ ਅਮਰੀਕਾ ਦਾ ਡਾਲਰ ਆ ਗਿਆ ਜੀ। ਹਾਂ, ਤਾਂ ਹੋਰ ਤੁਹਾਨੂੰ ਆਪਾਂ ਦਿਖਾ ਦਈਏ ਉੱਨੀ ਸੌ ਪੰਜ ਵੇਲੇ ਦਾ ਫਰਾਂਸ ਦਾ ਪਿਆ ਜੀ ਇੱਧਰ ਆਹ
ਹਾਂਜੀ, ਹਰੇਕ ਤਰ੍ਹਾਂ ਦਾ ਡਾਲਰ ਸੀਗਾ ਜੀ ਮੇਰੇ ਕੋਲ, ਆਉਂਦੇ ਜਾਂਦੇ ਰਹੇ। ਚਾਰ ਸੌ ਸਿੱਕਾ ਮੈਂ ਇੰਗਲੈਂਡ ਦੇ ਬੰਦੇ ਲੈ ਗਏ ਮੇਥੋਂ, ਤੇ ਆਸਟ੍ਰੇਲੀਆ ਦੇ ਬੰਦੇ ਬਹੁਤ ਗਏ ਜੀ।
ਫਰਾਂਸ ਦਾ ਸਿੱਕਾ ਪਿਆ ਜੀ।
ਸੰਗੀਤ ਬਹੁਤ, ਰੇਲ, ਕੁੱਲ ਚੀਜ਼ ਮੇਰੇ ਕੋਲ ਪੁਰਾਣੀ ਸਰਾਂ ਪਈ ਹੈ ਜੀ, ਬਹੁਤ ਹੈ ਜੀ। ਸਿੱਕੇ ਵਾਲੇ ਦਿਖਾਏ ਨਹੀਂ ਜਾਂਦੇ, ਸਿੱਕੇ ਬਹੁਤ ਪਏ ਹੈ ਜੀ ਸਾਡੇ ਕੋਲੇ।
ਹੂੰ, ਆਹ ਵੀ ਅਮਰੀਕਾ ਦਾ।
ਹਾਂਜੀ, ਇਹ ਪੁਰਾਣੇ ਡਾਲਰ ਹੈ ਜੀ, ਅੱਜ ਕੱਲ੍ਹ ਤਾਂ ਮਿਲਦੇ ਨਹੀਂ ਜੀ ਇਹ।
ਹੂੰ,
ਇਹ ਟ੍ਰੇਨ ਦਾ ਟੋਕਨ ਹੈ ਜੀ, ਇਹ ਸਾਨੂੰ ਮਿਲੇ ਸੀ ਕਿਤੇ ਦਿੱਲੀੋਂ।
ਦਿੱਲੀ ਮੈਟਰੋ ਦਾ। ਹਾਂ, ਜਿਹੜਾ ਮੈਟਰੋ ਆਪਣੀ ਚੱਲਦੀ ਆ ਉਹਦੇ ਦਿੰਦੇ ਜੀ ਉਹਦੇ।
ਹਾਂਜੀ, ਹਾਂ, ਮੈਟਰੋ ਗੱਡੀ ਦਾ ਟੋਕਨ ਹੈ ਜੀ ਇਹ।
ਹੂੰ
ਤੇ ਇਹ ਰੇਲਵੇ ਟਿਕਟਾਂ, ਆਪਣੇ ਗੱਤੇ ਵਾਲੀਆਂ ਟਿਕਟਾਂ, ਪਹਿਲਾਂ ਕੰਪਿਊਟਰ ਟਿਕਟਾਂ ਹੁਣ ਚੱਲ ਪਈ ਸੀ ਜਿਵੇਂ, ਇਹ ਉਦੋਂ ਪਹਿਲਾਂ ਦੀਆਂ ਟਿਕਟਾਂ ਜੀ।
ਹੂੰ ਮਤਲਬ
ਹਾਂਜੀ, ਇਹ ਦਰਸ਼ਨ ਸਿੰਘ ਰੇਲਵੇ ਵਾਲਾ ਜੀ ਸਾਡੇ ਉਹਨਾਂ ਤੋਂ ਲਈ ਸੀ, ਲਈਆਂ ਸੀਗੀਆਂ ਕੁਛ।
ਮਤਲਬ ਕਾਫੀ ਪੁਰਾਣਾ ਸਮਾਨ ਤੁਸੀਂ ਆਹ ਰੱਖੀ ਬੈਠੇ ਹੋ ਜੀ, ਪੁਰਾਣੇ ਡਾਲਰ ਕਾਫੀ ਪਏ ਆ ਜੀ, ਹਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਸਿੱਕੇ ਭੇਜਤੇ ਜੀ ਉਦੋਂ ਪਹਿਲਾਂ ਹੀ, ਬੜੇ ਹਜ਼ਾਰਾਂ ਦੇ ਹਿਸਾਬ ਗਿਣਤੀ ਨਾਲ ਸਿੱਕੇ ਭੇਜਤੇ ਜੀ ਅਸੀਂ।
ਹੂੰ, ਆਹ ਆਪਣੇ ਪੁਰਾਣੀਆਂ ਦਸੀਆਂ ਹੁੰਦੀਆਂ ਸੀ, ਆਹ ਦਸੀ ਆ।
ਹਾਂਜੀ ਹਾਂਜੀ, ਦਸੀਆਂ ਬਹੁਤ ਤਰ੍ਹਾਂ ਦੀਆਂ ਪਈਆਂ ਜੀ, ਨਿੱਕੀ ਤੋਂ ਨਿੱਕੀ ਦਸੀ ਵੀ ਪਈ ਹੈ ਸਾਡੇ ਕੋਲ ਜੀ।
ਹਾਂ, ਦਸੀ ਵੀਹ ਪੱਚੀ ਪੈਸੇ, ਇਹ ਤਾਂ ਚਲੋ ਫਿਰ ਵੀ ਨਵੇਂ ਆ, ਪੰਜ ਪੈਸੇ ਪਏ ਆ।
ਹਾਂਜੀ
ਆਹ ਕਾਫੀ ਪੁਰਾਣੇ ਜਿਹੜੇ ਆ ਪੁਰਾਣੇ ਡਾਲਰ ਪਏ ਹੈਗੇ।
ਹਾਂਜੀ ਹਾਂਜੀ
ਆਹ ਤੁਸੀਂ ਦੇਖ ਸਕਦੇ ਹੋ ਅਮਰੀਕਾ ਦਾ ਡਾਲਰ ਆ ਇਹ ਸਤਾਰਾਂ ਸੌ ਪਚਾਨਵੇਂ ਵੇਲੇ ਦਾ, ਸਤਾਰਾਂ ਸੌ ਪਚਾਨਵੇਂ ਵੇਲੇ ਦਾ ਡਾਲਰ ਆ ਇਹ। ਬਾਕੀ ਆਪਾਂ ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਹਾਂ, ਸਾਹਮਣੇ ਦਿਖਾ ਦਿਓ ਬਾਈ।
ਹਾਂਜੀ, ਇਹ ਮਧਾਣੀਆਂ ਜੀ ਪੁਰਾਣੀਆਂ ਦੁੱਧ ਰਿੜਕਣ ਵਾਲੀਆਂ ਹੱਥੀਂ ਅੱਗੇ। ਤੇ ਇਹ ਲਾਊਡ ਸਪੀਕਰ ਅੱਜ ਵੀ ਮੰਜੇ ਜੋੜ ਕੇ ਅਸੀਂ ਮਸ਼ੀਨਾਂ ਉਹ ਅੱਜ ਤੱਕ ਕੱਲ੍ਹ ਵੀ ਰਿਕਾਰਡ ਵਿਆਹਾਂ ਵਿੱਚ ਲਾਉਣੇ ਆ ਜੀ।
ਇਹ ਮਤਲਬ ਅੰਕਲ ਪੁਰਾਣੇ ਆਪਾਂ ਰਿੜਕਦੇ ਹੁੰਦੇ ਹੱਥਾਂ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ, ਰਿੜਕਣੇ ਰੁੜਕਣੇ ਸਾਰਾ ਕੁਝ ਹੀ ਪਿਆ ਜੀ ਸਮਾਨ
ਹਾਂ, ਆਹ ਉੱਤੇ ਫੱਟੀ ਹੁੰਦੀ ਸੀ ਆਪਣੀ, ਹਨਾ?
ਉਹੀ ਹੈ ਜੀ। ਇਹ ਘੋੜਾ ਜੀ, ਇਹ ਇਹ ਕੁੜ ਕੁੜ, ਮਧਾਣੀ, ਨੇਤਰਾ ਤੇ ਨਹੀਂ, ਇਹ ਤੇ ਪੰਜ ਚੀਜ਼ਾਂ ਹੁੰਦੀਆਂ ਸੀਗੀਆਂ ਜੀ।
ਹਾਂ, ਕੀ ਕਹਿੰਦੇ ਇਹਨੂੰ? ਕੁੜ ਕਹਿੰਦੇ ਇਹਨੂੰ? ਠੀਕ ਹੈ ਜੀ।
ਹਾਂਜੀ,
ਆਪਣੇ ਸਪੀਕਰ ਰੱਖੀ ਬੈਠਾ।
ਹਾਂਜੀ, ਵਿਆਹਾਂ 'ਚ ਦੋ ਸਪੀਕਰ ਹੋਰ ਵੀ ਪਏ ਆ ਜੀ। ਵਿਆਹਾਂ 'ਚ ਲਾਊਡ ਸਪੀਕਰ ਮੰਜੇ ਜੋੜ ਕੇ ਉਵੇਂ ਮਸ਼ੀਨਾਂ ਲਾਉਣੇ ਤਵੇ ਵਾਲੀਆਂ ਸੀ, ਤਵੇ ਵਾਲੀ ਮਸ਼ੀਨ ਕਹਿੰਦੇ ਸੀ ਅਸੀਂ।
ਠੀਕ ਹੈ ਜੀ। ਤਵੇ ਵਾਲੀ ਮਸ਼ੀਨ।
ਇਹ ਤੂਤੂ ਵਾਲੀ, ਤੋਪਰੇ ਵਾਲੀ ਵੀ ਕਹਿੰਦੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਪੜ੍ਹੇ ਲਿਖੇ ਗ੍ਰਾਮੋਫੋਨ ਵੀ ਕਹਿੰਦੇ ਜੀ ਇਸ ਨੂੰ, ਗ੍ਰਾਮੋਫੋਨ ਵੀ ਕਹਿੰਦੇ, ਰਿਕਾਰਡਾਂ ਵਾਲੀ ਮਸ਼ੀਨ ਵੀ ਕਹਿੰਦੇ, ਹਰੇਕ ਤਰ੍ਹਾਂ ਦੀ ਮਸ਼ੀਨ।
ਹਾਂ, ਗ੍ਰਾਮੋਫੋਨ, ਹਾਂ। ਹਾਂਜੀ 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 ਹਾਂਜੀ।
ਇਹ ਕੈਸਟਾਂ ਬੜੀਆਂ ਪਈਆਂ ਜੀ, ਹੋਰ ਬੜੀਆਂ ਬੋਰੀ ਭਰੀ ਪਈ ਹੈ ਜੀ ਕੈਸਟਾਂ ਦੀ।
ਆਹ ਕੀ ਵੀ ਸਾਊਂਡ ਵਾਲਾ ਸਿਸਟਮ ਇੰਗਲੈਂਡ।
ਇਹ ਵੀ ਇਹ ਰੇਡੀਓ ਇੰਗਲੈਂਡ ਦਾ ਜੀ, ਇੱਕ ਸੌ ਇੱਕ ਸੌ ਪੈਂਤੀ ਸਾਲ ਤੋਂ ਉੱਪਰ ਆ ਜੀ ਰੇਡੀਓ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਰੇਡੀਓ ਜਿਹੜੇ ਜਦੋਂ ਚੈਨਲ ਰੇਡੀਓ ਦਾ ਸਟੇਸ਼ਨ ਨਹੀਂ ਫੜਦਾ ਹੁੰਦਾ, ਇਹਦੇ ਨਾਲ ਸੈਟਿੰਗ ਕਰ ਦਿੰਦੇ ਸੀਗੇ। ਉਹ ਚੀਜ਼ ਸਾਹਮਣੇ ਪਿਆ ਜੀ ਜਿਹੜਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਰੇਡੀਓ ਪੁਰਾਣੇ ਬੜੇ ਰੋਲ ਲੋਕ ਲੈ ਗਏ।
ਮਤਲਬ ਆਹ ਵੀ ਰੇਡੀਓ ਆ ਜਿਹੜੇ ਸਿਗਨਲ ਫੜਨ ਵਾਲੀ ਸੀਗੀ, ਸਟੇਸ਼ਨ ਫੜਦੀ, ਹਾਂ, ਉਹ ਸੈੱਟ ਜੇ ਕਰਦੇ ਹੁੰਦੇ ਆਪਣੇ।
ਹਾਂਜੀ, ਇਹ ਸਟੇਸ਼ਨ ਫੜਦਾ ਜੀ ਇਹਦੇ ਨਾਲ ਜੀ। ਹਾਂਜੀ ਹਾਂਜੀ, ਕਿਉਂ? ਹਾਂਜੀ, ਇਹਦੇ ਨਾਲ ਸਟੇਸ਼ਨ, ਇਹਦੇ ਨਾਲ ਸੈਟਿੰਗ, ਰੇਡੀਓ ਨਹੀਂ ਇਹ। ਇਹ ਜਦੋਂ ਰੇਡੀਓ ਦਾ ਸਟੇਸ਼ਨ ਨਾ ਚੱਲਦੇ ਹੁਣ, ਫਿਰ ਇਹਦੇ ਨਾਲ ਸੈਟਿੰਗ ਕਰਦੇ ਆ ਜੀ ਮਕੈਨਿਕ।
ਅੱਛਾ ਜੀ। ਉਹ ਰੇਂਜ ਵਾਲਾ ਸੀਗਾ ਜੀ ਇਹ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਮਕੈਨਿਕ ਸੈਟਿੰਗ ਕਰਦਾ ਜੀ ਇਹਦੇ ਨਾਲ ਜੀ।
ਉਹ ਉਹ ਕੀ ਆ ਗਏ ਆਪਣੇ?
ਵੀ ਹਰੇਕ ਤਰ੍ਹਾਂ ਦਾ ਕਲਚਰ। ਉਹ ਵੀ ਰੇਡੀਓ ਜੀ ਪੁਰਾਣੇ, ਉਹ ਵੀ ਰੇਡੀਓ ਪਏ ਆ।
ਅੱਛਾ, ਰੇਡੀਓ ਆ ਗਿਆ।
ਹਾਂਜੀ, ਉਹ ਵੀ ਰੇਡੀਓ ਪੁਰਾਣੇ, ਟੇਪ ਰਿਕਾਰਡਾਂ ਜੀ, ਹਰੇਕ ਤਰ੍ਹਾਂ ਦਾ ਕਲਚਰ ਇੱਥੇ ਪਿਆ ਜੀ, ਕਿਉਂਕਿ ਮਤਲਬ।
ਆਹ ਵੀ ਟੇਪ ਰਿਕਾਰਡ ਆ ਗਈ।
ਹਾਂਜੀ ਹਾਂਜੀ, ਇਹ ਸੈਟਿੰਗ ਕਰਕੇ ਲਾਵਾਂ।
ਉਹ ਸਾਰੀਆਂ ਟੇਪ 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 ਰਿਕਾਰਡਿੰਗ ਆ ਗਈਆਂ ਹੈ।
ਹਾਂਜੀ ਹਾਂਜੀ, ਸੈਟਿੰਗ ਕਰਕੇ ਲਾਵਾਂਗੇ ਜੀ ਅਸੀਂ।
ਤੇ ਆਹ ਉੱਪਰ ਆਹ ਕੀ ਰੱਖੀ ਬੈਠੇ ਉਹ ਸਾਹਮਣੇ, ਉਹ ਲਾਈਟ ਜੀ ਕੀ?
ਉਹ ਵੀ ਰੇਡੀਓ ਹੈ ਜੀ, ਉਹ ਸਟੋਪ ਆ ਜੀ ਬੱਤੀਆਂ ਵਾਲਾ।
ਸਟੋਪ।
ਹਾਂਜੀ, ਬੱਤੀਆਂ ਵਾਲਾ ਸਟੋਪ ਆ। ਪਹਿਲਾਂ ਇਹ ਅੱਜ ਤੋਂ ਪੰਜਾਹ ਸਾਲ ਤੋਂ ਉੱਤੇ ਹੈ ਜੀ ਇਹ ਬੱਤੀਆਂ ਵਾਲਾ ਸਟੋਪ।
ਠੀਕ ਹੈ ਜੀ।
ਇਹ ਚੰਮ ਦੇ ਕੁੱਪੇ ਪਏ ਆ, ਤੇਲ ਰੱਖ ਦਿੰਦੇ ਇਹਨਾਂ ਵਿੱਚ। ਉਹ ਊਰੀ ਗੱਤੇ ਦੇ ਘੜੇ ਜਾਂ ਰੇਡੀਓ, ਗੱਤੇ ਦੇ ਘੜੇ ਬਹੁਤ ਸੋਹਣੇ ਪਏ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਇੱਕ ਆਹ ਕੀ ਰੱਖੀ ਬੈਠੇ ਹੋ ਅੰਕਲ?
ਇਹ ਬੀ ਇਹ ਬੀਨ ਹੈ ਜੀ, ਥੋੜੀ ਸਾਈਡ ਬੱਚਿਆਂ ਨੇ ਸਾਈਡ ਖਰਾਬ ਕਰਤੀ ਜੀ, ਇਹ ਕਰਾਂਗੇ ਠੀਕ।
ਅੱਛਾ ਅੱਛਾ।
ਇਹ ਸੋਨੀ ਟੋਨ ਦੀਆਂ ਟੇਪ ਕਾਟਾਂ ਪਈਆਂ ਜੀ ਉਹ ਸਾਹਮਣੇ।
ਹਾਂ, ਆਹ ਆਪਣੀਆਂ ਟੇਪ ਰਿਕਾਰਡਰ ਆ ਗਈਆਂ।
ਇਹ ਤੇ ਐਂ ਚੱਕੋ ਚੱਕੋ, ਐਂ ਚੱਕ ਦਿਖਾ ਦਿਓ, ਐਂ ਦਿਖਾ ਦਿਓ। ਦੇਖੋ ਤਾਰਾਂ ਬਹੁਤ ਦੇਖਣਾ ਪਈ। ਇਹ ਸੋਨੀ ਟੋਨ ਦੀਆਂ ਟੇਪ ਰਿਕਾਰਡਾਂ ਜੀ ਚੱਲਦੀਆਂ ਜੀ, ਮਾੜੀ ਜਿਹੀ ਸੈਟਿੰਗ ਕਰਨ ਲਈ ਇਹ ਵੀ ਜੀ। ਇਹ ਸੋਨੀ ਟੋਨ ਦੀ ਟੇਪ ਰਿਕਾਰਡ ਹੈ ਜੀ।
ਆਪਣੇ ਉਹ ਕੈਸਟਾਂ ਪੈਂਦੀਆਂ ਹੁੰਦੀਆਂ ਸੀ ਹਨਾ, ਉਹ ਆ ਗਏ।
ਹਾਂਜੀ ਹਾਂਜੀ, ਇਹ ਸਭ ਤੋਂ ਪਹਿਲਾਂ ਤਕਰੀਬਨ ਟੇਪ ਰਿਕਾਰਡਾਂ ਡੈਕਾਂ ਤੋਂ ਪਹਿਲਾਂ ਇਹ ਚੱਲੀ ਹੈ ਜੀ, ਡੈਕ ਤੋਂ ਪਹਿਲਾਂ ਇਹੀ ਚੱਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਦੋਂ ਪਹਿਲਾਂ ਪਹਿਲਾਂ ਸਭ ਤੋਂ ਪਹਿਲਾਂ ਮਸ਼ੀਨਾਂ ਚੱਲੀਆਂ ਤੋਪਰੇ ਵਾਲੀਆਂ ਜੀ।
ਠੀਕ ਹੈ ਜੀ। ਹੂੰ।
ਉਦੋਂ ਪਿੱਛੋਂ ਟੈਚੀ ਵਾਲੀ ਮਸ਼ੀਨ ਆ ਗਈ, ਇੱਕ ਸੌ ਦੋ ਮਾਡਲ, ਇੱਕ ਸੌ ਤੇਰਾਂ ਮਾਡਲ, ਤੇ ਉਦੋਂ ਪਿੱਛੋਂ ਟੇਪ ਰਿਕਾਰਡ ਆ ਗਈਆਂ, ਉਦੋਂ ਪਿੱਛੋਂ ਡੈਕ, ਰੇਡੀਓ, ਸਾਰੀਆਂ ਚੀਜ਼ਾਂ ਹੀ ਆ ਗਈਆਂ ਜੀ। ਰੇਡੀਓ ਤੇ ਇਹ ਮਸ਼ੀਨਾਂ ਸਭ ਜ਼ਿਆਦਾ ਪੁਰਾਣੇ ਆ।
ਠੀਕ ਹੈ ਜੀ।
ਹਾਂਜੀ
ਮਤਲਬ ਅੰਕਲ ਹੋਰੀ ਕਾਫੀ ਪੁਰਾਣਾ ਵਿਰਸਾ ਜਿਹੜਾ ਸਾਂਭ ਕੇ ਰੱਖੀ ਬੈਠੇ ਹੋਏ ਆ।
ਹਾਂਜੀ, ਬਹੁਤ ਸਮਾਨ ਹੈ ਜੀ। ਸੂਈ ਧਾਗੇ ਨਾਲ ਤਸਵੀਰ ਹੈ ਮੇਰੇ ਕੋਲ, ਤਿੰਨ ਚਾਰ ਸੌ ਤਸਵੀਰ ਵੀ ਪਈ ਆ, ਕੱਤਣੀਆਂ ਪਈਆਂ, ਬੋਤਲਾਂ ਬਾਤਲਾਂ ਪਈਆਂ ਜੀ।
ਹੂੰ।
ਉਹ ਚੀਜ਼ਾਂ ਨਹੀਂ ਦਿਖਾਈ, ਪਹਿਲਾਂ ਵਾਲੇ ਚੈਨਲ ਤੁਸੀਂ ਵੇਖ ਵੀ ਚੁੱਕੇ ਆ।
ਠੀਕ ਹੈ।
ਬਾਕੀ ਤੁਸੀਂ ਜਗਦੇਵ ਮਹਿਤਾ ਭਰੋ YouTube ਤੇ ਜੀ, ਹਰੇਕ ਤਰ੍ਹਾਂ ਦਾ ਪ੍ਰੋਗਰਾਮ ਵੇਖੋ।
ਹੂੰ। ਅੰਕਲ ਹੋਰਾਂ ਦਾ ਨਾਂ ਜਗਦੇਵ ਮਹਿਤਾ ਦੇ ਨਾਂ ਤੇ ਸਰਚ ਕਰ ਲਿਓ, YouTube ਤੇ ਨਿਕਲ ਆਊਗਾ।
ਹਾਂਜੀ, ਪ੍ਰੋਗਰਾਮ ਨਿਕਲ ਆਉਂਦੇ। ਹਾਂਜੀ ਹਾਂਜੀ, ਕਿਉਂਕਿ ਚੈਨਲ ਤੇ ਬਾਹਲੇ ਆਏ ਜੀ, ਚਾਲੀ ਬਿਆਲੀ ਚੈਨਲ ਵਾਲੇ ਨੇ ਪ੍ਰੋਗਰਾਮ ਕਰੇ ਵੇ ਮੇਰੇ।
ਹੂੰ ਹੂੰ। ਆ ਇਧਰ ਚਰਖਾ ਰੱਖੀ ਬੈਠੇ ਆ ਵੀ ਦਿਖਾ ਦਿਓ ਬਾਈ।
ਚਰਖਾ ਜੀ, ਗੱਡਾ ਵੀ ਥੱਲੇ, ਚਰਖੇ ਤਾਂ ਬੜੇ ਪਏ ਜੀ, ਉਹ ਚਰਖੇ ਤਾਂ ਚਰਖੇ ਵੀ ਬਥੇਰੇ ਸਾਡੇ ਕੋਲ ਪਏ ਆ ਜੀ।
ਦਿਖਾ ਦਿਓ ਚਰਖਾ ਇੱਧਰ ਵੀ ਪਿਆ। ਠੀਕ।
ਹਾਂਜੀ, ਚਰਖੇ ਚੁਰਖੇ ਤਾਂ ਆਮ ਹੀ ਪਏ ਆ ਜੀ, ਚਰਖੇ ਤੇ ਬਹੁਤ ਪਏ ਆ ਜੀ।
ਤੇ ਇੱਧਰ ਦਿਖਾ ਦਿਓ ਬਾਈ ਗੁਰਪ੍ਰੀਤ।
ਇਹ ਟੋਕਨਾ ਮੁਗਲਾਂ ਦੇ ਰਾਜ ਦਾ।
ਅੱਛਾ, ਮੁਗਲਾਂ ਦੇ ਰਾਜ ਦਾ ਜੀ ਇਹ।
ਹਾਂਜੀ ਹਾਂਜੀ ਹਾਂਜੀ, ਇਹ ਮੁਗਲਾਂ ਦੇ ਰਾਜ ਦਾ ਟੋਕਨਾ ਜੀ।
ਇਹ ਵੀ ਕਾਫੀ ਪੁਰਾਣਾ ਜੀ ਹੈ ਨਾ, ਮੁਗਲਾਂ ਦੇ ਰਾਜ ਕਿੰਨੇ।
ਹਾਂਜੀ ਹਾਂਜੀ, ਰੇਤਾ ਰੌਲਾ ਪਿਆ, ਬੋਟੇ ਬਾਟੇ ਪਏ ਜੀ, ਹਰੇਕ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਜੀ ਤਕਰੀਬਨ ਇੱਥੇ ਜੀ। ਸੂਈ ਧਾਗੇ ਨਾਲ ਤਸਵੀਰਾਂ ਬੜੀਆਂ ਪਈਆਂ ਜੀ ਸਾਡੇ ਕੋਲੇ।
ਚਲੋ ਬਾਕੀ ਆਪਾਂ ਕਿਸੇ ਦਿਨ ਫੇਰ ਦੁਬਾਰੇ ਕਰਾਂਗੇ ਹੈ ਨਾ।
ਹਾਂਜੀ ਹਾਂਜੀ, ਰਿਕਾਰਡ ਬੜੇ ਪਏ ਆ ਜੀ।
ਉਹ ਉਹ ਸਾਹਮਣੇ ਉਹ ਕੀ ਆ ਗਈ ਆਪਣੀ? ਕਿਉਂ ਵੀ
ਇਹ ਵੀ ਮਸ਼ੀਨ ਤੇ ਰੇਡੀਓ ਜੀ ਤਵਿਆਂ ਵਾਲੀ, ਰੇਤਾ ਰੌਲਾ ਪੈ ਜਾਂਦਾ ਜੀ ਉੱਤੇ, ਕਿਉਂਕਿ ਇਸ ਗੱਲ ਤੇ ਸਮਾਈ।
ਇਹ ਕਾਫੀ ਵੱਡੀ ਹੈ ਜੀ ਹੈ ਨਾ ਇਹ ਤਾਂ।
ਹਾਂ, ਇਹ 'ਚ ਮਸ਼ੀਨ ਆ ਜੀ, ਚੱਲਦੀ ਹੈ, ਮਾੜੀ ਮੋਟੀ ਸੈਟਿੰਗ ਕਰਨ ਵਾਲੀ ਹੁੰਦੀ ਆ।
ਠੀਕ ਹੈ,
ਕੋਈ ਸਾਡੇ ਕੋਲ ਮਸ਼ੀਨਾਂ ਚੱਲਦੀਆਂ ਜੀ, ਤਾਂ ਕਰਕੇ ਸਾਨੂੰ ਲੋੜ ਨਹੀਂ ਪੈਂਦੀ।
ਠੀਕ ਹੈ ਜੀ, ਠੀਕ ਹੈ। ਚਲੋ ਅਗਲੀ ਵਾਰ ਆਵਾਂਗੇ ਉਦੋਂ ਸਾਨੂੰ ਨਾ ਜਿੰਨਾ ਹੋਇਆ ਚਲਾ ਕੇ ਦਿਖਾਇਓ।
ਹਾਂਜੀ ਹਾਂਜੀ, ਹਾਂ, ਸੋ ਦਾਜ ਕਰਿਓ, ਦਾਜ ਦੀ ਫੋਟੋ ਤਸਵੀਰ ਕਰਿਓ, ਬਣਾਇਓ।
ਹਾਂ
ਇਹ ਤੋਂ ਬਾਅਦ ਦਾਜ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੀ ਚੀਜ਼ ਹੈ।
ਹਾਂਜੀ, ਠੀਕ ਹੈ ਜੀ। ਹਾਂ ਕੋਈ ਨਹੀਂ, ਸਾਰੇ ਹੀ ਆਪਾਂ ਕਰਾਂਗੇ, ਦੁਬਾਰੇ ਆਵਾਂਗੇ ਇੱਕ ਵਾਰ ਤੁਹਾਡੇ ਕੋਲੇ।
ਹਾਂਜੀ, ਦਾਜ ਬਾਰੇ ਤੁਹਾਨੂੰ ਦਿਖਾਵਾਂ।
ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਦੇ ਬਿਲਕੁਲ ਵਿਚਕਾਰ। ਸਾਹਮਣੇ ਦੇਖ ਸਕਦੇ ਹੋ ਪੁਰਾਣੇ ਟਾਈਮ ਦਾ ਦਰਵਾਜ਼ਾ ਬਣਿਆ ਹੋਇਆ ਇੱਕ, ਤੇ ਇੱਧਰ ਆਪਣੇ ਬਜ਼ੁਰਗ ਬੈਠੇ ਹੋਏ ਆ। ਇਸ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਾਂਗੇ। ਸਾਹਮਣੇ ਜਿਹੜੀ ਤੁਸੀਂ ਇਹ ਹਵੇਲੀ ਦੇਖ ਰਹੇ ਹੋ, ਸ਼ਾਹਾਂ ਦੀ ਹਵੇਲੀ ਆ ਇਹ, ਜਿਹੜਾ ਅਸਲ ਦੇ ਵਿੱਚ ਪਿੰਡ ਮਹਿਤਾ, ਇਹ ਸ਼ਾਹਾਂ ਵਾਲਾ ਮਹਿਤਾ ਵੱਜਦਾ। ਦੇਖ ਰਹੇ ਹੋ ਕਿੰਨੀ ਪੁਰਾਣੀ ਹਵੇਲੀ ਆ ਇਹ। ਆਪਾਂ ਤੁਹਾਨੂੰ ਉਧਰਲੀ ਸਾਈਡ ਵੀ ਦਿਖਾ ਦਿੰਨੇ ਆ। ਇਹ ਬੰਦ ਪਈ ਆ ਬਿਲਕੁਲ ਇਸ ਟਾਈਮ ਇਹ, ਜਿਹਨੂੰ ਆਪਾਂ ਕਹਿੰਦੇ ਆ ਖੰਡਰ ਹੋ ਚੁੱਕੀ ਆ, ਕਾਫੀ ਪੁਰਾਣੀ ਆ ਇਹ। ਪਿੰਡ ਦੇ ਬਿਲਕੁਲ ਆਪਾਂ ਵਿਚਕਾਰ ਖੜੇ ਹੋਏ ਆ। ਇੱਕ ਹਵੇਲੀ ਹੋਰ ਦੱਸਦੇ ਆ ਕਹਿੰਦੇ, ਇੱਕ ਹਵੇਲੀ ਹੋਰ ਆ, ਕਾਫੀ ਵੱਡੀ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਇਹ ਜਿਹੜਾ ਸਾਹਮਣੇ ਤੁਸੀਂ ਆ ਦਰਵਾਜ਼ਾ ਦੇਖ ਸਕਦੇ ਹੋ, ਇਹ ਉੱਨੀ ਸੌ ਅੱਸੀ ਵੇਲੇ ਦਾ ਬਣਿਆ ਹੋਇਆ।
ਹਾਂਜੀ।
ਆਜੋ ਆਪਾਂ ਤੁਹਾਨੂੰ ਅੰਦਰ ਦਿਖਾਉਣੇ, ਆਜੋ।
ਅਰੇ
ਆਹ ਦਿਖਾ ਦੇ ਬਾਈ, ਇੱਧਰ ਬਾਲਿਆਂ ਦੀ ਛੱਤ ਬਣੀ ਹੋਈ ਹੈ।
ਹਾਂ ਹਾਂਜੀ।
ਇਹ ਫੱਟੀਆਂ ਲੱਗੀਆਂ ਵੀ।
ਫੱਟੀਆਂ ਲੱਗੇ ਉਹ ਤਾਂ ਫੀਹ ਬਾਲੇ ਪਾ ਬਾਲੇ ਪਾ ਕੇ ਫੱਟੇ ਲੱਗੀਆਂ ਤੇ ਉੱਤੇ ਬੈਠਾ ਇੱਟਾਂ ਲਾਈਆਂ।
ਠੀਕ ਹੈ ਜੀ,
ਹਾਂ, ਬਹੁਤ ਪੁਰਾਣੀਆਂ ਇਹ।
ਕਾਫੀ ਪੁਰਾਣਾ ਹੀ ਹੈ ਨਾ ਇਹ।
ਹਾਂ।
ਹਾਂ,
ਸੌ ਸਾਲ ਦੇ ਲਗਭਗ ਪੁਰਾਣਾ ਹੋਣਾ।
ਤਕਰੀਬਨ ਇਹ ਸੌ ਸਾਲ ਪੁਰਾਣਾ। ਤੇ ਇਧਰ ਸਾਹਮਣੇ ਦੇਖ ਰਹੇ ਹੋ ਤੁਸੀਂ ਜਿਹੜੇ ਬਾਲਿਆਂ ਦੀ ਲੱਗੀ ਹੋਈ ਹੈ ਇੱਧਰ, ਤੇ ਉੱਪਰ ਵੀ ਜਿਹੜੀ ਫੱਟੀਆਂ ਫੱਟੀਆਂ ਲੱਗੀਆਂ ਹੋਈਆਂ ਉਹ ਵੀ ਲੱਕੜ ਦੀਆਂ ਹੈਗੀਆਂ, ਉੱਤੇ ਇੱਟਾਂ ਜੀ।
ਆ ਉਹਦੇ ਉੱਤੇ ਉਹਦੇ ਉੱਤੇ ਇੱਟਾਂ।
ਠੀਕ ਹੈ, ਠੀਕ ਹੈ, ਮਜ਼ਬੂਤੀ ਕਰੀ ਹੋਈ ਹੈ।
ਹਾਂ, ਤੇ ਤੇ ਉੱਤੇ ਇੱਟਾਂ ਪਾਈਆਂ। ਹਾਂ ਹਾਂ।
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ ਇਹ ਇਹ ਚੀਜ਼ਾਂ ਅੱਜ ਕੱਲ੍ਹ ਬਹੁਤ ਘੱਟ ਆ।
ਹੈ ਨਹੀਂ, ਹੈ ਸਭ ਲੱਗ ਜੀ।
ਹਾਂ,
ਅੱਡੇ ਖੜੀ ਆ ਕਿ ਬਾਤ ਮੁੰਡਿਆ ਤਾਂ ਮੈਂ ਤਾਂ ਟੋਲੇ ਖੜੀ ਆ।
ਲਗਭਗ ਆਪਾਂ ਮਹਿਤਾ ਪਿੰਡ ਦਾ ਬਲੌਗ ਬਣਾ ਚੁੱਕੇ ਹਾਂ, ਤਕਰੀਬਨ ਹੁਣ ਸਮਾਪਤੀ ਵਾਲੀ ਆ। ਤੇ ਇੱਥੇ ਬਜ਼ੁਰਗ ਬੈਠੇ ਸੀਗੇ ਬਾਪੂ ਹੋਰੇ। ਹੋਰ ਠੀਕ ਹੋ ਬਾਪੂ ਜੀ?
ਹਾਂ, ਠੀਕ ਠਾਕ।
ਤੇ ਹੁਣ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨਵੇਂ ਪਿੰਡ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ।